ਹਾਂਜੀ ਸਾਡੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂ ਵੱਡੇ ਹੋ ਕੇ ਕੀ ਕਰਨਾ ਜੋ ਵੇਖਣਗੇ ਉਹੀ ਉਹ ਕਰਨਗੇ ਹੈਨਾ ਤੇ ਅ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮਟੀਰਨਾ ਭਰੀਆਂ ਹੁੰਦੀਆਂ ਹਨ ਜਨਾਨੀਆਂ ਦਾ ਨਿਕਲਣਾ ਔਖਾ ਹੈ ਬੱਚਿਆਂ ਦਾ ਔਖਾ ਨਿਕਲਣਾ ਤੇ ਜਿਹੜੀਆਂ ਸਾਡੀਆਂ ਬੇਟੀਆਂ ਐ ਡਰਦੀਆਂ ਉਦਾਂ ਨਹੀਂ ਬਾਹਰ ਆ ਸਕਦੀਆਂ ਹਾਂਜੀ ਅੱਜ ਐਸਐਸਪੀ ਦੇ ਕੀ ਆਦੋਨੋ ਅੱਜ ਐਸਐਸਪੀ ਸਾਹਿਬ ਮੈਮ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ ਅਸੀਂ ਤੁਹਾਡੇ ਨਾਲ ਆ ਅਸੀਂ ਨਸ਼ਿਆਂ ਦੇ ਵਿਰੋਧ ਆਏ ਆ ਕਿਉਂਕਿ ਸਾਡੀ ਉੱਤੇ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਂਦੀ ਹਾਂਜੀ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰਿਆਂ ਮੋਹ ਰਿਹਾ ਵਾ ਅਹੀਂ ਦੋ ਚਾਰ ਫੜਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫਤੀਸ਼ ਨਹੀਂ ਕੀਤੀ ਗਈ ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ ਸਮਾਨ ਸਮੇਤ ਅਹੀਂ ਫੜਾਏ ਆ ਸਾਡੇ ਪਿੰਡ 'ਚ ਨਸ਼ਾ ਵੇਚ ਰਿਆ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕੀ ਉਹਨਾਂ ਨੂੰ ਕੋਈ ਫੜ ਨਹੀਂ ਰਿਆ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਆ ਹਾਂਜੀ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਆ ਤੁਸੀਂ ਸ਼ਿਕਾਇਤ 'ਚ ਕੀ ਲਿਖਿਆ ਹੋਇਆ ਹੈ ਅਸੀਂ ਸ਼ਿਕਾਇਤ ਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਮ ਪਹਿਲਾਂ ਹੀ ਦਰਜਿਆ ਪੁਲਿਸ ਦੇ ਮਤਲਬ ਕਿ ਰਿਕਾਰਡ ਚ ਕਿੰਨੇ ਕੰਮ ਕਰਦੇ ਪਏ ਕਿੰਨੇ ਕੁ ਲੋਕ ਨੇ 3-4 ਸਾਲ ਤੋਂ ਮਤਲਬ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ ਹਾਂਜੀ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਤੇ ਲੜਕੀਆਂ ਤਮੋਤਾ ਹਾਂ ਤਿੰਨ ਚਾਰ ਹੋ ਗਏ ਤਿੰਨ ਚਾਰ ਹੋ ਚੁੱਕੀਆਂ ਨੇ ਹਾਂਜੀ ਜੀ ਸੱਚੇ ਤੁਹਾਡੇ ਪਿੰਡ ਦੇ ਵਿੱਚ ਮੈਂ ਹਲਾਵਾ ਨਹੀਂ ਇਹ ਮੋਰਚਾ ਸੰਭਾਲ ਲਿਆ ਹਾਂਜੀ ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ ਸਰ ਸਾਡੇ ਬੱਚੇ ਨੇ ਠੀਕ ਹੈ ਸਾਡੀਆਂ ਧੀਆਂ ਵੀ ਨੇ ਸਾਡਾ ਗਲੀਆਂ ਵਿੱਚ ਨਿਕਲਣਾ ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ ਅਸੀਂ ਇਹ ਚਾਹੁੰਦੇ ਹਾਂ ਕਿ ਗਾਂ ਸਾਡੇ ਜਿਹੜੇ ਬੱਚੇ ਨੇ ਨਾ ਉਹਨਾਂ ਵਾਸਤੇ ਜਿਹੜਾ ਸਮਾਉ ਠੀਕ ਹੋਵੇ ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ ਜੀ ਹਾਂ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਹੁੰਦੀਆਂ ਜਾਂਦੀਆਂ ਕੋ ਵਰਤੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਨਹੀਂ ਸਰ ਜਦੋਂ ਪੁਲਿਸ ਆਉਂਦੀ ਹੈ ਨਾ ਉਹ ਟਰ ਮਾਰਦੀ ਹੈ ਦੌੜ ਜਾਂਦੇ ਨੇ ਹਾਂ ਉਹ ਦੌੜ ਜਾਂਦੇ ਨੇ ਕਿਉਂ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ ਹਾਂਜੀ ਹੂਟਰ ਇਸ਼ਾਰਾ ਹੁੰਦਾ ਹਾਂਜੀ ਇਹ ਇਹਨਾਂ ਜੇ ਜਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ ਹੁਣ ਜਦੋਂ ਗੱਲਬਾਤ ਹੋਈ ਹੈ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਲ ਆਈ ਹੋਣ ਕਿਸੇ ਨੇ ਵੀ ਤੁਸੀਂ ਹਾਂਜੀ ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕੋਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ ਕੋਲ ਇਹ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ ਜਦਾਂ ਧਮਕੀਆਂ ਦੇ ਰਹੇ ਨੇ ਸਾਨੂੰ ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ ਤੇ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਲੈ ਕੇ ਘਰੋਂ ਸਮਾਨ ਮਿਲ ਚੁੱਕਾ ਆ ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕੀ ਹੋਣੀ ਦੇਖੋ ਜੀ ਜਿਹੜੇ ਵੀ ਕੋਈ ਸਾਨੂੰ ਇਨਫਰਮੇਸ਼ਨ ਮਿਲਦੀ ਆ ਕਿ ਨਸ਼ਾ ਜਿਹੜੇ ਵੀ ਪਿੰਡ ਸੇ ਵਿਕ ਰਿਆ ਆ ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਇਹੀ ਪਛਾਣ ਵੀ ਦੇ ਦਿੱਤਾ ਉਹਨਾਂ ਦਾ ਉਹ ਜੇਲ੍ਹ ਵਿੱਚ ਆ ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫਰਮੇਸ਼ਨ ਪਹੁੰਚੇਗੀ ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਾਰ ਵੀ ਰਹੀ ਆ ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ ਇਹੋ ਜੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰਦੀ